ਆਪ ਤੇ ਸੱਜਣ ਘਰ ਚੱਲੇ ਨੇ, ਆਪ ਤੇ ਸੱਜਣ ਘਰ ਚੱਲੇ ਨੇ, ਸਾਨੂੰ ਕੱਲਿਆਂ ਕਰ ਚੱਲੇ ਨੇ। ਸਹੁੰ ਮੁਹੱਬਤਾਂ ਵਾਲੀ ਰੱਬ ਨੂੰ, ਸਹੁੰ ਮੁਹੱਬਤਾਂ ਵਾਲੀ ਰੱਬ ਨੂੰ, ਵਾਅਦੇ ਤੋੜ ਚੱਲੇ ਨੇ, ਹਾਏ ਵਾਅਦੇ ਤੋੜ ਚੱਲੇ ਨੇ। ਜਿਨ੍ਹਾਂ ਦੀ ਸੀ ਝਲਕ ਚੰਨ ਦੇ ਵਾਂਗ, ਜਿਨ੍ਹਾਂ ਦੀ ਸੀ ਝਲਕ ਚੰਨ ਦੇ ਵਾਂਗ, ਉਹ ਅੱਖਾਂ ਵਿੱਚੋਂ ਉਤਰ ਚੱਲੇ ਨੇ। ਕਦੇ ਜਿਨ੍ਹਾਂ ਦੇ ਨਾਂ ਤੇ ਸੀ ਜੀਂਦੇ, ਕਦੇ ਜਿਨ੍ਹਾਂ ਦੇ ਨਾਂ ਤੇ ਸੀ ਜੀਂਦੇ, ਉਹ ਨਾਂ ਵੀ ਹੁਣ ਭੁੱਲ ਚੱਲੇ ਨੇ, ਉਹ ਨਾਂ ਵੀ ਹੁਣ ਭੁੱਲ ਚੱਲੇ ਨੇ। ਰਾਤਾਂ ਰੋਂਦਿਆਂ ਲੰਘਦੀਆਂ ਨੇ ਹੁਣ, ਦਿਨਾਂ ਤੇ ਛਾਇਆ ਗਮ ਹੋ ਗਿਆ। ਜਿਸ ਸੱਜਣ ਲਈ ਦੁਨੀਆ ਛੱਡੀ, ਉਹ ਵੀ ਬੇਰਹਿਮ ਹੋ ਗਿਆ, ਉਹ ਵੀ ਬੇਰਹਿਮ ਹੋ ਗਿਆ। ਸੱਚੇ ਦਿਲ ਦੀ ਕਦਰ ਨਾ ਪਾਈ, ਸੱਚੇ ਦਿਲ ਦੀ ਕਦਰ ਨਾ ਪਾਈ, ਝੂਠੇ ਸੁਪਨੇ ਭਰ ਚੱਲੇ ਨੇ। ਆਪ ਤੇ ਸੱਜਣ ਘਰ ਚੱਲੇ ਨੇ, ਤੇ ਹੁਣ ਸਾਨੂੰ ਕੱਲਿਆਂ ਕਰ ਚੱਲੇ ਨੇ। ਕੱਲੀਆਂ ਰਾਹਾਂ ਵਿੱਚ ਪੈਰ ਪਏ, ਤੇ ਹਿਜਰ ਦੀ ਰੂਹ ਵੀ ਕੰਬੀ ਏ। ਕਿਸੇ ਨੂੰ ਕੀ ਅਹਿਸਾਸ ਹੋਵੇ, ਜਦ ਰੂਹਾਂ ਵੀ ਹੋਈ ਅੰਬੀ ਏ, ਜਦ ਰੂਹਾਂ ਵੀ ਹੋਈ ਅੰਬੀ ਏ। ਪਰ ਇਹ Vichhora ਵੀ ਇੱਕ ਨੇਮ ਏ, ਇਸ਼ਕ ਵਿੱਚ ਰਾਹੀ ਜ਼ਹਿਰ ਪੀਂਦੇ ਨੇ। ਸੱਜਣ ਤਾਂ ਘਰ ਨੂੰ ਚਲੇ ਗਏ, ਅਸੀਂ ਰੱਬ ਕੋਲ ਲੀਨ ਹੋ ਗਏ, ਅਸੀਂ ਰੱਬ ਕੋਲ ਲੀਨ ਹੋ ਗਏ।